ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਦੇ ਪਏ Jhung ਤੇ Uch ਨੂੰ ਖਾਲਸਾ ਰਾਜ ਦੇ ਨਾਲ ਮਿਲਾਉਣਾ। 1803 ਦੇ ਵਿੱਚ ਜਦੋਂ ਸ਼ੇਰੇ ਪੰਜਾਬ ਨੇ ਝੰਗ ਦੇ ਇਲਾਕੇ ਤੇ ਚੜ੍ਹਾਈ ਕੀਤੀ ਸੀ ਤੇ ਰਸਤੇ ਵਿੱਚ ਜੋ ਵੀ ਸ਼ਹਿਰ ਆਇਆ ਸੀ, ਉਹਨੂੰ ਆਪਣੇ ਕਬਜ਼ੇ ਵਿੱਚ ਕਰਦੇ ਗਏ ਸੀ। ਤੇ ਉਧਰ ਸ਼ੇਰੇ ਪੰਜਾਬ ਦਾ ਵਕੀਲ ਜਦੋਂ ਲਾਹੌਰ ਪਰਤਿਆ ਤੇ ਅਹਿਮਦ ਖਾਨ ਨੇ ਆਪਣੇ ਇਲਾਕੇ ਦੀਆਂ ਲੜਾਕੀਆਂ ਫੌਜਾਂ ਸਿਆਲ ਤੇ ਖਰਲ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਨਾ ਇਕੱਠਾ ਕਰਕੇ ਤੇ ਖਾਲਸਾ ਫੌਜ ਦੇ ਪਹੁੰਚਣ ਤੋਂ ਪਹਿਲਾਂ ਹੀ ਤਿਆਰੀ ਕਰ ਲਈ ਸੀ ਉਹਨੇ। ਹੁਣ ਉਹਨੇ ਪੂਰੀ ਤਿਆਰੀ ਕਰਕੇ ਜੰਗ ਦੇ ਲਈ ਅੱਗੇ ਵਧਿਆ ਤੇ ਦੋਵੇਂ ਧਿਰਾਂ ਲੱਗੀਆਂ ਇੱਕ ਦੂਜੇ ਤੇ ਗੋਲੀਆਂ ਚਲਾਉਣ। ਤੇ ਦੋਵੇਂ ਧਿਰਾਂ ਚਾਹੁੰਦੀਆਂ ਸੀ ਕਿ ਮੈਦਾਨ ਫਤਿਹ ਕੀਤਾ ਜਾਵੇ। ਤੇ ਦੋਵਾਂ ਨੇ ਇੱਕ ਦੂਜੇ ਤੇ ਤੋਪਾਂ ਦਾਗੀਆਂ, ਤੋਪਾਂ ਦਾਗੀਆਂ ਕਿ ਦੋਵੇਂ ਧਿਰਾਂ ਹੁਣ ਇੱਕ ਦੂਜੇ ਦੇ ਇੰਨੀ ਨਜ਼ਦੀਕ ਆ ਗਈਆਂ ਸਨ ਕਿ ਹੱਥਾਂ ਦੇ ਵਿੱਚ ਤਲਵਾਰਾਂ ਲੈ ਕੇ ਲੱਗੇ ਇੱਕ ਦੂਜੇ ਤੇ ਵਾਰ ਕਰਨ। ਦੇਖਦਿਆਂ ਦੇਖਦਿਆਂ ਇੰਨੀ ਕੱਟ ਵੱਧ ਹੋਈ ਕਿ ਧਰਤੀ ਤੇ ਲੋਥਾਂ ਦੇ ਢੇਰ ਲੱਗ ਗਏ ਤੇ ਸਿਆਲਾਂ ਨੇ ਆਪਣੀ ਵੀਰਤਾ ਦਾ ਚੰਗਾ ਸਬੂਤ ਦਿੱਤਾ ਤੇ ਦਿਲ ਖੋਲ੍ਹ ਕੇ ਲੜੇ ਤੇ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕਿ ਮੈਦਾਨ ਫਤਿਹ ਕਰਨ ਦੇ ਵਿੱਚ। ਤੇ ਉਧਰ ਮਹਾਰਾਜ ਘੋੜੇ ਉੱਤੇ ਸਵਾਰ ਹੋ ਕੇ ਜੰਗ ਦਾ ਰੰਗ ਚੰਗੀ ਤਰ੍ਹਾਂ ਵੇਖ ਰਹੇ ਸੀ। ਜਿੱਧਰ ਵੀ ਫੌਜ ਨੂੰ ਲੋੜ ਪੈਂਦੀ ਸੀ, ਉਹ ਭੱਜ ਕੇ ਜਾ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਸਨ। ਇੰਨੇ ਨੂੰ ਅਹਿਮਦ ਖਾਨ ਦੇ ਜੰਗ ਦੇ ਮੈਦਾਨ ਚੋਂ ਪੈਰ ਉਖੜ ਗਏ ਤੇ ਉਹਦੇ ਹਿੱਲਣ ਦੀ ਦੇਰ ਕੀ, ਮੁਸਲਮਾਨੀ ਫੌਜ ਦੇ ਹੌਸਲੇ ਟੁੱਟ ਗਏ ਤੇ ਨਵਾਬ ਤੇ ਉਹਦੀ ਫੌਜ ਭੱਜ ਕੇ ਸ਼ਹਿਰ ਦੇ ਵਿੱਚ ਵੜ ਗਈ ਤੇ ਦਰਵਾਜ਼ੇ ਬੰਦ ਕਰ ਲਏ। ਤੇ ਖਾਲਸਾ ਫੌਜ ਨੇ ਇਹ ਮੌਕਾ ਆਪਣੇ ਹੱਥੋਂ ਨਾ ਜਾਣ ਦਿੱਤਾ ਤੇ ਰਾਤੋਂ ਰਾਤ ਉਹਨਾਂ ਨੇ ਸਾਰੇ ਸ਼ਹਿਰ ਤੇ ਕਬਜ਼ਾ ਕਰ ਲਿਆ। ਤੇ ਅਗਲੀ ਸਵੇਰ ਨਵਾਬ ਨੇ ਕਿਲ੍ਹੇ ਤੇ ਤੋਪਾਂ, ਬੇੜੀਆਂ ਤੇ ਖਾਲਸੇ ਤੇ ਲੱਗਾ ਗੋਲੇ ਸੁੱਟਣ ਤੇ ਕਿਲ੍ਹੇ ਦੇ ਅੰਦਰੋਂ ਇੱਕ ਗੋਲਾ ਮਹਾਰਾਜ ਦੇ ਪੈਰਾਂ ਤੇ ਆ ਕੇ ਵੱਜਿਆ ਤੇ ਝੱਟ ਉਹ ਧਰਤੀ ਦੇ ਵਿੱਚ ਧਸ ਗਏ ਤੇ ਸਤਿਗੁਰ ਨੇ ਮਹਾਰਾਜ ਨੂੰ ਹੱਥ ਦੇ ਕੇ ਰੱਖ ਲਿਆ। ਤੇ ਇਹਦਾ ਬਾਕੀ ਦਾ ਕਿੱਸਾ ਆਪਾਂ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦੱਸਾਂਗੇ। ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।